ਲੈਕੋ ਵਾਟ ਦੀ ਅਪਡੇਟ ਹੋਰ ਨਾਲ ਸਾਂਝੀ ਕਰਦੇ ਆ ਪਰ ਤੇ ਪਾਕਿਸਤਾਨ ਦੇ ਵਿਚਕਾਰ ਜੰਗਬੰਦੀ ਸ਼ਨੀਵਾਰ ਸ਼ਾਮ 5 ਵਜੇ ਲੱਗ ਹੋਈ ਸੀ ਪਰ ਉਸ ਤੋਂ ਸਿਰਫ 3 ਘੰਟੇ ਬਾਅਦ ਪਾਕਿਸਤਾਨ ਨੇ ਜੰਗਬੰਦੀ ਦੀ ਉਲੰਘਣਾ ਕੀਤੀ ਹੈ ਜੀ ਹਾਂ ਦੱਸਣਾ ਕਿ ਬੀਤੀ ਰਾਤ 8 ਵਜੇ ਤੋਂ ਪਾਕਿਸਤਾਨ ਵਾਲੇ ਪਾਸਿਓਂ ਜੰਮੂ ਕਸ਼ਮੀਰ ਦੇ ਅਖਨੂਰ ਪਹੁੰਚ ਨਸ਼ਰਾ ਸ਼ਿਨਗਰ ਆਰਸਪੁਰਾ ਸਾਂਬਾ ਉਦਮਪੁਰ ਵਿੱਚ ਜਿਹੜੇ ਕਿ ਧਮਾਕਿਆਂ ਦੀ ਆਵਾਜ਼ ਸੁਣੀ ਗਈ ਆ ਤੇ ਇਸ ਦੇ ਨਾਲ ਹੀ ਦੱਸਦਣਿਆ ਕਿ ਅਮਰitsar ਸ਼੍ਰੀ ਨਗਰ ਸਮੇਤ ਕਈ ਸ਼ਹਿਰਾਂ ਦੇ ਵਿੱਚ ਡਰੋਨ ਐਕਟੀਵਿਟੀ ਵੀ ਦੇਖ ਕੇ ਆ ਤਾਂ ਬਿਲਕੁਲ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਜਿਹੜਾ ਕਿ ਨਹੀਂ ਆਵੇਗਾ ਤਾਂ ਇਸ ਤੇ ਵਿਚਾਰ ਚਲਤਾਂ ਦੱਸਦਣਿਆ ਕਿ ਬਲੈਕਆਊਟ ਵੀ ਜਿਹੜਾ ਕਿ ਕਰ ਦਿੱਤਾ ਗਿਆ ਤਾਂ ਦੱਸਦਣਿਆ ਹਰਜੋਤ ਬੈਂਸ ਜੋ ਸਿੱਖਿਆ ਮੰਤਰੀ ਨੇ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਜਾਣਕਾਰੀ ਸਾਂਝੀ ਕਰਦਿਆ ਕਿਹਾ ਗਿਆ ਕੀ ਮੌਜੂਦਾ ਸਮੇਂ ਵਿੱਚ ਬਣ ਰਹੇ ਹਾਲਾਤਾਂ ਤੋਂ ਬਾਅਦ ਪੰਜਾਬ ਸਰਕਾਰ ਅਤੇ ਪ੍ਰਸ਼ਾਸਨ ਦੇ ਵੱਲੋਂ ਮੁਰ 9:30 ਵਜੇ ਤੋਂ ਲੈ ਕੇ ਸਵੇਰੇ 5:30 ਵਜੇ ਤੱਕ ਬਲੈਕਆਊਟ ਲਾਗੂ ਕਰਨ ਦੇ ਨਿਰਦੇਸ਼ ਜਾਰੀ ਕੀਤੇ ਗਏ ਹਨ ਕਿਰਪਾ ਕਰਕੇ ਇਸ ਸਮੇਂ ਦੌਰਾਨ ਘਰੋਂ ਜਾਂ ਫਿਰ ਡਰੋਨ ਡਰਨ ਦੀ ਕੋਈ ਵੀ ਲੋੜ ਨਹੀਂ ਹੈ ਅਸੀਂ ਸਾਰੇ ਤੁਹਾਡੇ ਸੁਰੱਖਿਆ ਦੇ ਲਈ ਲਗਾਤਾਰ ਕੰਮ ਕਰ ਰਹੇ ਹਾਂ ਤਾਂ ਹਰਜੋਤ ਸਿੰਘ ਬਾਸ ਦੇ ਵੱਲੋਂ ਵੀ ਬੀਤੇ ਕੱਲ ਮੌਜੂਦਾ ਸਮੇਂ ਦੀ ਸਥਿਤੀ ਨੂੰ ਦੇਖਦਿਆਂ ਇਹ ਟਵੀਟ ਜਿਹੜਾ ਕਿ ਕੀਤਾ ਜਾ ਚੁੱਕਿਆ ਸੀ ਕਿਉਂਕਿ ਪਾਕਿਸਤਾਨ ਦੇ ਵੱਲੋਂ ਜਿਹੜਾ ਕਿ ਗੱਲਾਂ ਤਾਂ ਪਾਕਿਸਤਾਨ ਪਲਦ ਦੇ ਵਿਚਕਾਰ ਅਸੀਸਵਰ ਹੋ ਗਿਆ ਸੀ ਪਰ ਪਾਕਿਸਤਾਨ ਆਪਣੀਆਂ ਹਰਕਤਾਂ ਤੋਂ ਬਾਜ਼ ਜਿਹੜਾ ਕਿ ਨਹੀਂ ਆ ਰਿਹਾ ਉਸ ਦੇ ਵੱਲੋਂ ਉਲੰਘਣਾ ਜਿਹੜੀ ਕੀ ਕੀਤੀ ਜਾਂਦੀ ਹੈ ਜਿਸ ਦੇ ਮੱਦੇਨਜ਼ਰ ਤੁਹਾਨੂੰ ਦੱਸ ਦਿੰਨੇ ਆ ਕਿ ਪਹਿਲਾਂ ਡੋਨਾਲਡ 트럼ਪ ਦੇ ਵੱਲ ਟਵੀਟ ਕੀਤਾ ਗਿਆ ਸੀ ਪੰਜ ਵਜੇ ਦੇ ਪੱਚੇ ਮਿੰਟ ਦੇ ਜਿਸ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਤੇ ਲਿਖਿਆ ਸੀ ਕਿ ਭਾਰਤ ਅਤੇ ਪਾਕਿਸਤਾਨ ਨੂੰ ਮੁਬਾਰਕਾਂ ਵਧਾਈਆਂ ਹੋਣ ਕਿਉਂਕਿ ਉਹਨਾਂ ਨੇ ਸਮਝਦਾਰੀ ਵਾਲਾ ਕੰਮ ਕੀਤਾ ਹੈ ਤੇ ਉਹਨਾਂ ਦੇ ਵੱਲੋਂ ਸੀਸਵਾਰ ਕਰ ਲਿਆ ਗਿਆ ਪਰ ਤੁਹਾਨੂੰ ਦੱਸ ਦਿੰਦੇ ਆ ਕਿ ਭਾਰਤ ਦੇ ਵੱਲੋਂ ਪਹਿਲਾ ਪਹਿਲ ਕਦਮੀ ਨਹੀਂ ਚੁੱਕੀ ਗਈ ਪਹਿਲਾਂ ਪਾਕਿਸਤਾਨ ਦੇ ਵੱਲੋਂ ਇਸ ਦੀ ਜਿਹੜੀ ਕਿ ਸੀਸਵਾਰ ਦੀ ਉਲੰਘਣਾ ਕੀਤੀ ਗਈ ਆ ਭਾਰਤ ਦੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ ਸੀ ਪਰ ਦੂਜੇ ਪਾਸੇ ਜੇਕਰ ਪਾਕਿਸਤਾਨ ਜਿਹੜੇ ਕਿ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆਉਂਦਾ ਉਸ ਦੇ ਵੱਲੋਂ ਮੁਰਤ ਤੋਂ ਇਸਦਾ ਜਿਹੜਾ ਕੀ ਉਲੰਘਣਾ ਕੀਤੀ ਗਈ ਹੈ ਤੇ ਵਕ ਵਕ ਥਾਵਾਂ ਤੇ ਤਾਂ ਆਤਮਾਕੇ ਦੀ ਆਵਾਜ਼ ਵੀ ਸੁਣਨ ਨੂੰ ਮਿਲੀ ਹੈ ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸਣਿਆ ਕਿ ਕਈ ਇਲਾਕਿਆਂ ਦੇ ਵਿੱਚ ਬਲੈਕਆਊਟ ਕਰ ਦਿੱਤਾ ਗਿਆ ਤਾਂ ਬਿਲਕੁਲ ਪਾਕਿਸਤਾਨ ਦੇ ਵਿੱਚਕਾਰ ਪੂਰੀ ਤਰ੍ਹਾਂ ਜੰਗਬੰਦੀ ਦਾ ਜਿਹੜਾ ਕਿ ਐਲਾਨ ਕੀਤਾ ਗਿਆ ਸੀ ਪਰ ਜੰਗਬੰਦੀ ਦੇ ਐਲਾਨ ਤੋਂ ਬਾਅਦ ਪਾਕਿਸਤਾਨ ਨੇ ਇੱਕ ਵਾਰ ਫਿਰ ਸਰਹੱਦ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਜਿਹੜੀ ਕੋਈ ਵਾਰੀ ਸ਼ੁਰੂ ਕੀਤੀ ਉਸ ਤੋਂ ਬਾਅਦ ਲਗਾਤਾਰ ਸਾਇਰਨ ਵੀ ਜਿਹੜੇ ਕਿ ਵੱਜਨੇ ਸ਼ੁਰੂ ਹੋਏ ਤਾਂ ਬਿਲਕੁਲ ਇਸੇ ਵਿੱਚ ਆਲੇ ਇਹ ਜਾਣਕਾਰੀ ਸਾਹਮਣੇ ਆਉਂਦੀ ਹੈ ਕਿ ਕਈ ਥਾਵਾਂ ਤੇ ਫੁੱਲ ਜਿਹੜਾ ਕਿ ਬਲੈਕਆਊਟ ਕਰ ਦਿੱਤਾ ਗਿਆ ਲੋਕਾਂ ਨੂੰ ਵੀ ਅਲਰਟ ਤੇ ਸੁਚੇਤ ਰਹਿਣ ਦੀ ਅਪੀਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਘਬਰਾਉਣ ਦੀ ਕੋਈ ਲੋੜ ਨਹੀਂ ਹੈ ਫਿਲਹਾਲ ਹਰਜੋਤ ਬੈਂਸ ਦੇ ਵੱਲੋਂ ਵੀ ਟਵੀਟ ਕੀਤਾ ਗਿਆ ਕਿ ਮੁਰ ਤੋਂ ਬਲੈਕਆਊਟ ਕਰ ਦਿੱਤਾ ਗਿਆ ਸਵੇਰੇ 5:30 ਵਜੇ ਤੱਕ ਬਲੈਕਆਊਟ ਕੀਤਾ ਗਿਆ ਸੀ ਜਿਸ ਦੇ ਮੱਦੇਨਜ਼ਰ ਲੋਕਾਂ ਨੂੰ ਇਹ ਵੀ ਕਿਹਾ ਕਿ ਉਹਨਾਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ ਤੇ ਉਹ ਸੁਚੇਤ ਰਹਿਣ ਤੇ ਜੇ ਵੀ ਕੋਈ ਵੀ ਹਰਕਤ ਜੇਕਰ ਹੁੰਦੀ ਆ ਤਾਂ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਨਾਂ ਲਖੜਾ